ਕੋਸਾ ਪਾਣੀ ਭਰ ਲਿਆ ਬਾਈ ਆਪਾਂ ਨੇ ਕਬੂਤਰਾਂ ਨੂੰ। ਮੌਸਮ ਦੇਖ ਲਓ, ਧੁੱਪ ਦੇ ਕੋਈ ਚਾਂਸ ਨਹੀਂ ਲੱਗਦੇ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ? ਬਾਈ ਠੰਡ ਦਿਨ ਪਰ ਦਿਨ ਵੱਧਦੀ ਜਾਂਦੀ ਹੈ, ਬਾਹਲੀ ਠੰਡ ਹੋ ਗਈ। ਤੇ ਜਿੰਦਾ ਖੋਲ੍ਹ ਲਈ ਆਪਾਂ। ਅੱਜ ਸਲਾਹ ਤੀ ਵੀ ਜਿਹੜਾ ਕਲਕਾਂਤਾ ਬੱਚਾ ਉਹਨੂੰ ਫੇਰ ਖੁੱਲ੍ਹਾ ਬਿਠਾਈਏ ਆਪਾਂ ਛਤਰੀ ਤੇ, ਪਰ ਮੈਨੂੰ ਚਾਂਸ ਲੱਗ ਨਹੀਂ ਰਹੇ ਅੱਜ, ਜਿਹੜੇ ਹਿਸਾਬ ਨਾਲ ਹਵਾ ਚੱਲਦੀ ਆ। ਆਹ ਦੇਖ ਲਓ, ਆਹ ਹਿੱਲੀ ਜਾਂਦਾ ਨਾ ਹਵਾ ਨਾਲ। ਹਾਲੇ ਤਾਂ ਥੱਲੇ ਆ ਇਹ, ਤਾਂ ਨਹੀਂ ਇੰਨਾ ਪਤਾ ਲੱਗਦਾ। ਓ ਯਾਰ, ਇੱਕ ਤਾਂ ਨਾ ਮੈਂ ਆਇਆ ਖਮਾਣੋਂ ਤੇ ਮੇਰੇ ਹੱਥ ਪਏ ਨੇ ਠੰਡੇ। ਇਹ ਚਲੋ, ਮੈਂ ਟਰੇਆਂ ਕੱਢਾਂ ਪਹਿਲਾਂ ਬਾਹਰ, ਫੇਰ ਤੁਹਾਨੂੰ ਦਿਖਾਉਣਾ ਕਬੂਤਰ। ਦਾਣਾ ਪਾਣੀ ਪਾਤਾ ਬਾਈ, ਦੋਨੇ ਟਰੇਆਂ ਕਰਤੀਆਂ ਫੁੱਲ ਤੇ ਗਰਮ ਪਾਣੀ ਪਾਤਾ। ਜੱਸਿਆ, ਕੁੰਡਾ ਭੇੜ ਦੇ। ਖੜ ਜਾਓ, ਬੱਚੇ ਚੈੱਕ। ਬੱਚਾ ਓਕੇ ਆ ਉਹ ਬੱਚਾ, ਉਹ ਵੀ ਓਕੇ ਆ, ਉਹ ਬੈਠਾ ਡੰਡੇ ਕੋਲ। ਉਹ ਖੜ ਜਾ, ਖੜ ਜਾ। ਆਹ ਜੋੜਾ ਹੁਣ ਇੱਥੇ ਬੈਠਣ ਲੱਗ ਗਿਆ ਤੇ ਬਾਕੀ ਕਾਇਮ ਨੇ ਸਾਰੇ, ਬਾਕੀ ਤਾਂ ਕਾਇਮ ਨੇ ਬਾਈ, ਉੱਪਰੇ ਬੈਠੇ ਨੇ ਸਾਰੇ। ਆ ਜਾ, ਆ ਜਾ ਭਾਈ, ਤੂੰ ਆ ਜਾ, ਤੇਰਾ ਨਹੀਂ ਸਰਦਾ ਬਾਹਰ ਆਏ ਬਿਨਾਂ। ਚਲੋ, ਆਉਣ ਦੋ ਬਈ ਬਾਹਰ ਕਬੂਤਰਾਂ ਨੂੰ। ਦੇਖੀ ਖੋਲ੍ਹੀਂ। ਆਇਓ, ਆਓ, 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 ਆਓ। ਆ ਗਏ ਬਈ ਸਾਰੇ ਕਬੂਤਰ। ਉੱਪਰਲੇ ਵੀ ਆ ਰਹੇ ਨੇ ਹੁਣ। ਰਾਤ ਬਾਈ ਬਿੱਲੀ ਪੈ ਗਈ ਇਹਨਾਂ ਨੂੰ। ਰਾਤ ਜਦ ਦਾਣੇ ਪਾਏ ਨੇ, ਬਿੱਲੀ ਪੈ ਗਈ ਤੀ ਇਹਨਾਂ ਨੂੰ ਆ ਜਾਲ ਦੇ ਉੱਪਰ। ਚੱਲ ਜਾਲ ਦੇ ਅੰਦਰ ਤਾਂ ਵੜ ਨਹੀਂ ਸਕਦੀ, ਪਰ ਡਰ ਕੇ ਅੰਦਰ ਵੜ ਗਏ, ਫੇਰ ਅੰਦਰੇ ਪਾਉਣੇ ਪਏ ਦਾਣੇ। ਉਹ ਦੇ, ਉਹ ਜਾਲ ਪਰ ਨੂੰ ਹੀ ਦੇਖਦੀ ਆ ਕਬੂਤਰੀ। ਹੁਣ ਦਾਣਾ ਪਾਣੀ ਚੁਗ ਲੈਣਗੇ। ਪੀ ਲੋ, ਪੀ ਲੋ। ਆ ਗਏ ਸਾਰੇ ਹੀ ਬਾਹਰ ਬਾਈ। ਤੇ ਖਮਾਣੋਂ ਤੋਂ ਲਿਆਂਦੀਆਂ ਬਾਈ ਦਵਾਈਆਂ ਕਬੂਤਰਾਂ ਦੀਆਂ, ਟੈਰਾਮਾਈਸਿਨ ਮੁੱਕੀ ਹੋਈ ਸੀ ਤੇ ਇੱਕ ਪਿਪਰਾਜੀਨ ਲਿਆਂਦੀ ਆ ਡੀਵਾਰਮਿੰਗ ਕਰਨੇ ਨੂੰ। ਪਿਪਰਾਜੀਨ ਦਾ ਇਹ ਆ ਯਾਰ ਵੀ ਅੱਠ ਕਬੂਤਰਾਂ ਨੂੰ ਇੱਕ ਢੱਕਣ ਲੱਗ ਜਾਂਦਾ ਹੈ ਨਾ ਉੱਪਰਲਾ। ਤੇ ਉਹਦਾ ਚੱਕਰ ਇਹ ਆ ਵੀ ਬਾਹਲੀ ਤੇਜ਼ ਨਹੀਂ ਹੈਗੀ ਉਹ, ਜੂਨਾਂ ਵੀ ਕੱਢ ਦਿੰਦੀ ਹੈ, ਮਲੱਪ ਜੇ ਕੱਢ ਦਿੰਦੀ ਹੈ ਇਹਨਾਂ ਦੇ, ਇੰਨੀ ਤੇਜ਼ ਵੀ ਨਹੀਂ। ਜੇ ਡਾਊਂਟਰ ਪਲੱਸ ਦਿੰਨੇ ਆ ਹਨਾ, ਡਾਊਂਟਰ ਪਲੱਸ ਥੋੜ੍ਹੀ ਜਿਹੀ ਤੇਜ਼, ਫਿਰ ਕਬੂਤਰ ਗਿਰਨ ਲੱਗ ਜਾਂਦੇ ਆ ਉਹਦੇ ਨਾਲ। ਬਹੁਤ ਔਖੀ ਜਾਨ ਪੈਂਦੀ ਹੈ ਡਾਊਂਟਰ ਪਲੱਸ ਨਾਲ। ਮੇਰੇ ਹਿਸਾਬ ਨਾਲ ਤਾਂ ਪਿਪਰਾਜੀਨ ਠੀਕ ਆ, ਪਿਪਰਾਜੀਨ ਦਵਾਂਗੇ ਇਹਨਾਂ ਨੂੰ। ਹਲੇ ਦਵਾਂਗੇ, ਮਾੜਾ ਜਿਹਾ ਮੌਸਮ ਜਿਹਾ ਖੁੱਲ੍ਹ ਜਾਵੇ। ਦਵਾਈਆਂ ਦਵੂਈਆਂ ਲਿਆਂਦੀਆਂ ਪਈਆਂ। ਤੇ ਜੱਸੇ ਦੇ ਵੀ ਟੀਕਾ ਲੱਗਿਆ। ਜੱਸਾ ਬਹੁਤ ਬਿਮਾਰ ਹੋ ਗਿਆ ਤਾ, ਹੈ ਜੱਸੇ?
ਹਾਂ ਜੀ।
ਹੁਣ ਸੈੱਟ ਹੈ? ਟੀਕਾ ਇੱਕ ਲੱਗਿਆ ਕਿ ਦੋ?
ਇੱਕ।
ਇੱਕ। ਤੇ ਭਾਫ ਭੂਫ ਲਈ ਜੱਸੇ ਨੇ, ਤਾਂ ਮਾੜਾ ਜਿਹਾ ਸਰੀਰ ਖੁੱਲ੍ਹਿਆ। ਜੱਸਾ ਵੀ ਕੀ ਕਰੇ, ਕਬੂਤਰ ਵੀ ਕਿਆ ਕਰਨ। ਲੈ, ਉਹ ਦੇਖੋ ਹਵਾ ਕਿੰਨੀ ਚੱਲੀ ਆ, ਉਹ ਦੇਖੋ।
ਬੱਦਲ ਦੀ ਤਾਂ ਨਾ, ਬੱਦਲ ਦੀ ਕਹਤਾ, ਸੂਰਜ ਦੀ ਤਾਂ ਕੋਈ ਆਸ ਹੀ ਨਹੀਂ ਹੈਗੀ। ਚਲੋ, ਇੱਧਰ ਇਹਨਾਂ ਦੀ ਮੈਂਸ ਰੰਭੀ ਜਾਂਦੀ ਹੈ, ਮੈਨੂੰ ਲੱਗਦਾ ਡਿਸਟਰਬ ਕਰੂਗੀ ਆਪਾਂ ਨੂੰ। ਚਲੋ ਆਪਾਂ ਫੇਰ ਮਿਲਦੇ ਆਂ। ਪਹੁੰਚ ਗਏ ਬਾਈ ਹੁਣ ਗਰਾਊਂਡ 'ਚ। ਦੇਖੋ ਤਾਂ ਐਤਵਾਰ ਹੈ, ਮੈਂ ਤੇ ਚੰਨਾ ਨਾਲ ਗਰਮ ਗਰਮ ਚਾਏ। ਚਾਰ ਬੰਦੇ ਸਾਡੇ ਲੱਗੇ ਹੋਏ ਨੇ, ਦੋ ਮਿਸਤਰੀ ਤੇ ਜੋਧਾ ਬਾਈ ਤੇ ਮੇਜਰ ਬਾਈ, ਚਾਰੇ ਲੱਗੇ ਹੋਏ ਨੇ ਅੱਜ, ਕਿਉਂਕਿ ਐਤਵਾਰ ਨਰੇਗਾ ਛੁੱਟੀ ਦੀ ਹੈ ਨਾ, ਮਿਸਤਰੀਆਂ ਨੂੰ ਚੱਲ ਕੋਈ ਛੁੱਟੀ ਨਹੀਂ। ਤੇ ਚਲੋ ਬਣਾ ਰਹੇ ਆ ਪੌੜੀਆਂ, ਇੱਧਰਲੀ ਐਵੇਂ ਹੋ ਗਈ ਰੈਡੀ, ਬਸ ਉੱਧਰਲੀ ਤਿਆਰ ਕਰ ਰਹੇ ਆ ਹੁਣ। ਪਹੁੰਚ ਗਏ ਬਾਈ ਆਪਾਂ ਘਰ ਤੇ ਗੁਰੀ ਸਿੰਘ ਗਿਆ ਹੈ ਤਾਂ ਖੰਨੇ ਨੂੰ। ਖੜ ਜੋ, ਇਹਦੀ ਫਲੈਸ਼ ਨਹੀਂ ਮੱਚੀ। ਹਾਂ, ਗੁਰੀ ਸਿੰਘ ਗਿਆ ਹੈ ਤਾਂ ਖੰਨੇ ਨੂੰ। ਇਹ ਲੈ ਕੇ ਆਇਆ ਪਤੰਗ। ਦੇਖੋ ਫਿਰ, ਮੈਂ ਮੰਗਾਏ ਤੇ ਆਪਣੇ ਖਾਤਰ ਅਲੱਗ। ਐ ਬਾਹਲੇ ਘੈਂਟ ਚੀਜ਼ਾਂ ਓਏ। ਇਹ ਚ ਕਿਆ ਲਿਆ ਆ?
ਇਹ 'ਚ ਵੀ ਪਤੰਗ ਨੇ।
ਇੰਨੇ ਲਿਆ ਆ? ਦੇਖੋ ਬਈ ਫਿਰ, ਡਿਜ਼ਾਈਨਿੰਗ ਅਲੱਗ-ਅਲੱਗ ਹੈ। ਬਸ ਠੀਕ ਹੈ। ਡੋਰ ਕਬੂਤਰਾਂ ਵੱਲ ਵੀ ਚੱਲਦੇ ਆ, ਕੋਈ ਨਹੀਂ, ਰੁਕੋ। ਧਾਗਾ ਡੋਰ ਹੈ ਨਾ? ਹਾਂ, ਚੈਨਾ ਨਹੀਂ ਆਪਾਂ ਵਰਤਣੀ, ਧਾਗਾ ਡੋਰ ਹੈ। ਵੈਰੀ ਗੁੱਡ। ਕਿਹੜੀ ਹੈ, ਕਿਹੜੀ ਇਹ?
12 ਤਾਰ।
12 ਤਾਰ। ਓਕੇ ਰਿਪੋਰਟ। ਬਸ ਇੱਕੋ ਲੈ ਕੇ ਆਏ?
ਹਾਂਜੀ।
ਠੀਕ ਆ, ਤੇ ਆ ਪਤੰਗ। ਤੇ ਚਲੋ ਹੁਣ ਮਿਲਦੇ ਆ ਆਪਾਂ ਕਬੂਤਰਾਂ ਵੱਲ। ਚੱਲੇ ਬਾਈ ਆਪਾਂ ਕਬੂਤਰਾਂ ਕੋਲ ਨੂੰ ਤੇ ਗਰਮ ਪਾਣੀ ਲੈ ਲਿਆ, ਕਿਉਂਕਿ ਹਲੇ ਦਿਨ ਖੜਾ ਹੈ, ਹੁਣ ਬਾਹਰੇ ਚੁਗ ਲੈਣਗੇ, ਟਾਈਮ ਨਾਲ ਕਰ ਦਾਂਗੇ ਬੰਦ ਇਹਨਾਂ ਨੂੰ। ਜੈਸੇ ਦਾਣੇ ਥੋੜੇ ਬਹੁਤੇ ਤਾਂ ਪਏ ਨੇ, ਇੱਕ ਇੱਕ ਡੇਢ ਡੇਢ ਢੱਕਣ ਪਾ ਦੇ ਹਨਾ। ਪਹਿਲਾਂ ਪਾਣੀ ਕਰ ਲਾ ਚੇਂਜ। ਬਾਈ ਬੰਬ ਕੱਢੀ ਪਈ ਆ ਠੰਡ ਨੇ, ਲੈ। ਇਹੋ ਜਿਹਾ ਹੀ ਮੌਸਮ ਹੈ ਸਵੇਰ ਦਾ। ਮੈਸਾਂ ਨੂੰ ਦੋ ਦੋ ਪੱਲੜ ਲਾਏ ਨੇ, ਠੰਡ ਜਾਂਦੀ। ਓਏ ਹਾਂ, ਚੱਲ ਕੱਢ ਲੈ, ਕੱਢ ਲੈ। ਕਿੰਨਾ ਕੁ ਖਾਲੀ ਹੋ ਗਿਆ ਦਿੱਤਾ?
ਹੋ ਗਿਆ।
ਪਾਣੀ ਤਾਂ ਸਾਫ਼ ਹੈ ਹਨਾ। ਆ ਇਹਦੇ ਨਾਲੇ ਭਰ ਜਾਣਾ ਮੈਨੂੰ ਲੱਗਦਾ। ਭਰ ਦੇ। ਚਲ ਓਕੇ।
ਹਾਂ, ਠੰਡੀ।
ਉਹ ਫਿਰ ਆਏਂ ਅੰਦਰ ਸੁੱਕਦਾ ਨਹੀਂ ਹੈਗਾ, ਹੁਣ ਬਾਹਰ ਕੱਢ ਨਹੀਂ ਸਕਦੇ।
ਹਵਾ ਨਾ ਚੱਲਦੀ ਹੋਵੇ। ਹਾਂ। ਤਾਂ ਬਾਹਰ ਨਿਕਲ ਜਾਂਦੀ ਹੈ।
ਦਾਣਾ ਪਾਣੀ ਪਾਤਾ ਬਈ, ਖੋਲ ਤੇ ਕਬੂਤਰ। ਆ ਜਾਓ ਬਈ, ਆਓ, ਆਓ, ਆਓ। ਪਾਣੀ ਬੱਚਿਆਂ ਨੂੰ ਬਾਅਦ ਚ ਦੇ ਦਿੰਦੇ ਆ ਹੁਣ, ਹਨਾ। ਹਾਂ, ਮੂਹਰੇ ਲੈ, ਬੱਚਾ ਤਾਂ ਪਹਿਲਾਂ ਮੂਹਰੇ ਆਉਂਦਾ। ਜੱਸੇ ਦੇ ਪੈਰ ਸਾਫ਼ ਕਰਨੇ ਵਾਲੇ ਆ ਵੀਰੇ, ਬਾਅਦ ਚ ਦਾਣੇ ਚੁੱਕ ਕੇ ਜਾਂ ਪਾਣੀ ਦੇਵਾਂਗੇ ਨਾ, ਜਾਂ ਕਰ ਦਾਂਗੇ ਸਾਫ਼। ਆਇਓ ਵੀ, ਆਓ, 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 ਆਓ।
Very good. ਆ ਜਾਓ, ਆ ਜਾਓ, ਆ ਜਾਓ, ਆ ਜਾਓ। ਸਾਝਰੇ ਸਾਝਰੇ ਦਾਣੇ ਚੁੱਕ ਲੈਣਗੇ ਬਾਈ, ਟਾਈਮ ਨਾਲੇ ਅੰਦਰ ਬੰਦ ਕਰ ਦਾਂਗੇ। ਤੇ ਚਲੋ ਇਹਨਾਂ ਨੂੰ ਖਾਣ ਦਿਓ ਦਾਣਾ ਪਾਣੀ, ਠੀਕ ਹੈ। ਉਹਦੇ ਬਾਅਦ ਬੱਚਿਆਂ ਨੂੰ ਗਰਮ ਪਾਣੀ ਦੇ ਕੇ ਫਿਰ ਆਪਾਂ ਕਰਾਂਗੇ ਬੰਦ। ਹਾਂ, ਅੱਧਾ ਕੁ ਗਲਾਸ ਲਿਆਈਂ, ਚਾਹੇ ਦੋ ਹੀ ਸਰਿੰਜਾਂ ਚਾਹੀਦੀਆਂ। ਤੇ ਪਹੁੰਚ ਗਏ ਬਾਈ ਆਪਾਂ ਕਬੂਤਰਾਂ ਵੱਲ। ਦਾਣਾ ਪਾਣੀ ਖਾ ਲਿਆ ਕਬੂਤਰਾਂ ਨੇ, ਥੋੜ੍ਹਾ ਖਾਧਾ ਯਾਰ। ਮੈਂ ਤੁਹਾਨੂੰ ਦੱਸਿਆ ਨਾ ਪਹਿਲਾਂ, ਬਿੱਲੀ ਨੇ ਡਰਾ ਤੇ ਇਹ ਮੁੜ ਕੇ ਬਾਹਰ ਹੀ ਨਿਕਲੇ ਵਿਚਾਰੇ। ਹੁਣ ਅੰਦਰ ਟਰੇਆਂ ਅੱਜ ਰੱਖਣੀਆਂ ਨਹੀਂ ਹੈਗੀਆਂ। ਕਿਵੇਂ ਬੈਠੇ ਆ ਡਰੇ, ਸਾਰੇ ਉੱਪਰ ਹੀ ਬੈਠਦੇ ਆ ਤਕਰੀਬਨ ਹੁਣ ਦਾ ਦੇਖ ਲਓ। ਤੇ ਆ ਪਾਣੀ ਪੂਣੀ ਚੱਕ ਦਾਂਗੇ। ਜੱਸਾ ਗਿਆ ਗਰਮ ਪਾਣੀ ਲੈਣ, ਬੱਚਿਆਂ ਨੂੰ ਪਾਣੀ ਦੇ ਦਈਏ ਪਹਿਲਾਂ। ਤੇ ਸਰਿੰਜ ਲੱਭਾਂ ਇੰਨੇ ਮੈਂ। ਬਲੌਗ ਵੀ ਬਾਈ ਕੀ ਕਰੀਏ, ਮੌਸਮ ਨਹੀਂ ਖੁੱਲ੍ਹਦਾ ਹਨਾ। ਮੌਸਮ ਖੁੱਲ੍ਹੇ, ਬੰਦਾ ਬੱਚੇ ਬੁੱਚੇ ਉਡਾਵੇ, ਧੁੱਪ 'ਚ ਬਿਠਾਵੇ ਹਨਾ। ਪਰ ਹੁਣ ਕੀ ਕਰ ਸਕਦੇ ਆ, ਹੈ ਨਹੀਂ ਸਰਿੰਜ ਉਰੇ। ਚਲੋ ਮੈਂ ਦੇਖਦਾ, ਪਹਿਲਾਂ ਸਰਿੰਜ ਦੇਖਾਂ। ਹਾਣ ਪ੍ਰਮਾਣ ਦੇ ਵੀ ਨਹੀਂ, ਇੱਕ ਵੱਡਾ ਇੱਕ ਛੋਟਾ। ਹਾਣ ਪ੍ਰਮਾਣ ਦੇ ਕਿਵੇਂ ਹੋ ਗਏ ਇਹ? ਹੈਂ, ਦੇਖ ਤਾਂ ਦਿਖਾ। ਆਹ ਦੇਖੋ ਬਈ, ਲਾਲ ਸਿਰਾ ਹੋ ਰਿਹਾ ਬੱਗੇ ਕਬੂਤਰਾਂ ਦਾ ਬੱਚਾ। ਇਹ ਕਹਿਰ ਕਰੂ, ਤੁਹਾਨੂੰ ਮੈਂ ਦੱਸਤਾ। ਉਹ ਕਲਕਾਂਤਾ ਵੀ ਤੁਹਾਨੂੰ ਕਿਹਾ ਹੋਇਆ ਨਾ ਵੀ ਕਹਿਰ ਕਰੂਗਾ, ਜਿਹੜਾ ਆਪਾਂ ਖੁੱਲ੍ਹੀ ਛਤਰੀ ਤੇ ਬਿਠਾਉਣ ਲੱਗ ਗਏ ਹੁਣ। ਆਹ ਬੱਚਾ ਵੀ ਤੁਹਾਨੂੰ ਦਿਖਾਊਂਗਾ, ਕਹਿਰ ਕਰੂਗਾ ਇਹ।
ਆ ਵੀ ਕਰੂ।
ਇਹ ਤੇਰਾ ਹੈ। ਇਹ ਜੱਸੇ ਨੇ ਮਿਕਸ ਬਰੀਡ ਬਣਾ ਤੀ।
ਇਹ ਪਿਓ ਧੀ ਦੇ ਜੋੜੇ ਦਾ ਬੱਚਾ ਹੈ।
ਹਾਂ, ਪਿਓ ਧੀ ਦੇ ਜੋੜੇ ਦਾ ਇਹ। ਤੇ ਆਪਣੇ ਵਾਲਾ ਤਾਂ ਪਿਓਰ ਹੈ ਬਾਈ ਉਹ, ਜਿਹੜੇ ਕਾਲਾ ਟੂਸਾ ਗੁਲਾਬੀ ਟੂਸਾ, ਕਾਲਾ ਟੂਸਾ ਕਾਲਾ ਡੰਡੇ ਵਾਲਾ, ਨਾ, ਗੁਲਾਬੀ ਟੂਸਾ ਕਾਲਾ ਕਾਲੀ ਟੌਰੀ ਡੰਡਾ, ਨਾਲ ਡੰਡਾ ਵੀ ਆ ਉਹਦੇ।
ਗੁਲਾਬੀ ਟੂਸਾ, ਕਾਲੀ ਟੌਰੀ। ਨਹੀਂ, ਉਹਦੇ ਹੀ ਡੰਡਾ ਹੈਗਾ ਜੀ।
ਹਾਂ, ਡੰਡਾ ਹੀ ਸ਼ਰਤ ਲਾ ਲਾ।
ਲਾ ਲਓ ਜੀ।
ਲਾਉਣੀ ਹੈ ਸ਼ਰਤ?
ਹਾਂ ਜੀ।
ਚੱਲ ਰੁਕ ਜਾਓ ਬਾਈ, ਬੱਚਿਆਂ ਨੂੰ ਦੇ ਦਈਏ ਆਪਾਂ ਪਾਣੀ। ਇੱਕ ਤਾਂ ਹੈਗਾ ਗੁਲਾਬੀ ਕਾਲੇ ਟੂਸੇ ਦਾ।
ਹਾਂ ਜੀ, ਨਾਲ ਉਹਦੇ ਨਾਲ ਡੰਡਾ ਹੈ।
ਉਹਦੇ ਨਾਲ ਡੰਡਾ ਹੈ?
ਉਹਦੇ ਨਾਲ ਡੰਡਾ ਹੈ।
ਚੱਲ ਦੇਖ ਲੈਂਦੇ ਆਪਾਂ, ਸ਼ੱਕ ਬਾਈ ਕੱਢ ਲੈਂਦੇ ਆ, ਠੀਕ ਹੈ। ਪਹਿਲਾਂ ਇਹਨਾਂ ਨੂੰ ਪਾਣੀ ਦਈਏ। ਆਹ ਬੱਚੇ ਨੇ ਬਾਈ ਦੋਨੇ, ਤੁਹਾਨੂੰ ਦੋਨੇ ਦਿਖਾ ਦਿੰਦੇ ਆ। ਆਹ ਮੇਰੇ ਵਾਲਾ, ਇਹ ਅੱਜ ਤੋਂ ਮੈਂ ਪਾਲਣਾ ਇਹਨੂੰ, ਜਿਵੇਂ ਤੂਫਾਨ ਤੇ ਲੰਬੂ ਪਾਲ, ਹਲੇ ਤਾਂ ਤੂਫਾਨ ਤੇ ਲੰਬੂ ਵਾਲੀ ਵੀ ਆਪਣੀ ਸ਼ਰਤ ਲੱਗੀ ਹੋਈ ਹੈ। ਆਹ ਜੱਸੇ ਦਾ ਬੱਗਾ ਬੱਚਾ ਬਈ। ਆਹ ਦੋਨਾਂ ਬੱਚਿਆਂ ਦੀ ਲੱਗ ਗਈ ਸ਼ਰਤ ਜੱਸੇ ਨਾਲ।
ਜਿਹੜੀ ਇਹਦੀ ਮਾਂ ਤੀ, ਉਹ ਵੀ ਮੈਂ ਪਾਲੀ ਤੀ।
ਹਾਂ, ਤੈਂ ਪਾਲੀ ਤੀ, ਹਾਂ, ਹਰੀਆਂ ਝਾਲਰਾਂ ਵਾਲੀ, ਨੀਲੀਆਂ ਝਾਲਰਾਂ ਵਾਲੀ। ਤੇ ਬਾਈ ਜਿਹੜਾ ਬੱਚਾ ਵੱਧ ਉਡੂਗਾ, ਉਹ ਜਿੱਤੂਗਾ। ਜੱਸੇ, ਕਿਆ ਦੀ ਸ਼ਰਤ ਲਾਈਏ ਦੱਸ?
500-500 ਦੀ।
1000 1000 ਦੀ।
1000 1000 ਦੀ।
ਠੀਕ ਹੈ?
ਠੀਕ ਹੈ।
ਬਸ ਠੀਕ ਹੈ ਬਾਈ, ਹੁਣ ਯਾਦ ਰੱਖਿਓ, ਠੀਕ ਹੈ। ਆਹ ਮੈਂ ਸਾਂਭਣਾ ਬੱਚਾ, ਆਹ ਇਹਨੇ ਜੱਸੇ ਨੇ, ਠੀਕ ਹੈ। ਦੋਨੇ ਬੱਚੇ ਕੋਲ ਕਰਕੇ ਦਿਖਾ ਦੇ, ਇਕੱਠੇ ਕਰਕੇ। ਲੈ ਦੇਖ ਲਓ ਬਾਈ, ਓਕੇ ਰਿਪੋਰਟਾਂ। ਚਲੋ ਛੱਡ ਜੱਸੇ ਨੂੰ, ਹੁਣ ਦੂਏ ਬੱਚਿਆਂ ਦਾ ਸ਼ੱਕ ਕੱਢੀਏ।
ਹਾਂ ਜੀ।
ਜੱਸਾ ਕਹਿੰਦਾ ਬਾਈ ਜਿਹਦੀ ਤਾਂ ਭੂਰੀ ਗਰਦਨ ਹੈ, ਉਹਦੇ ਡੰਡਾ ਨਹੀਂ ਹੈਗਾ।
ਹਾਂ ਜੀ। ਉਹਦੇ ਡੰਡਾ ਨਹੀਂ ਹੈਗਾ।
ਹਾਂ ਫਿਰ।
ਮੈਂ ਉਹੀ ਤਾਂ ਤੁਹਾਨੂੰ ਕਹਿਣੀ।
ਉਹ ਕਾਲਾ ਗੁਲਾਬੀ ਟੂਸਾ ਉਹਦਾ ਵੀਰੇ, ਟੌਰੀ ਵਾਲੇ ਦੇ ਡੰਡਾ ਹੈ। ਟੌਰੀ।
ਟੌਰੀ ਵਾਲੇ ਦੇ ਡੰਡਾ ਹੈਗਾ।
ਬਸ ਠੀਕ ਹੈ। ਆ ਬੈਠਾ ਲੈ।
ਆ ਫੜ ਲਿਆ।
ਹਾਂ ਸੱਚ, ਇਹਦੀ ਟੌਰੀ ਹੈ। ਹਾਂ, ਇਹਦੀ ਟੌਰੀ ਹੈ।
ਕਾਲੀ ਟੌਰੀ, ਕਾਲਾ ਟੂਸਾ।
ਗੁਲਾਬੀ ਟੂਸਾ ਇਹਦਾ ਕੱਲਾ।
ਹਾਂ ਸੱਚ, ਗੁਲਾਬੀ ਟੂਸਾ।
ਹਾਂ, ਕਾਲਾ ਗੁਲਾਬੀ ਟੂਸੇ ਵਾਲੇ ਦੇ ਕਿਹਾ ਮੈਂ, ਕਾਲੇ ਗੁਲਾਬੀ ਟੂਸੇ ਵਾਲੇ ਦੇ।
ਤੁਸੀਂ ਟੌਰੀ ਵਾਲੇ ਦੇ ਕਿਹਾ ਜੀ, ਨਹੀਂ।
ਉਹ ਟੌਰੀ ਤਾਂ ਹਾਂ ਨਿਕਲ ਗਿਆ, ਪਰ ਕਾਲਾ ਗੁਲਾਬੀ ਟੂਸਾ ਵੀ ਕਿਹਾ ਮੈਂ।
ਕਾਲਾ ਗੁਲਾਬੀ ਟੂਸਾ ਕਿੱਥੇ ਬੈਠਾ ਹੁਣ?
ਕਾਲਾ ਗੁਲਾਬੀ ਟੂਸਾ ਇੱਥੇ ਥੱਲੇ ਬੈਠਾ ਹੁਣ, ਬੈਠਾ। ਆ ਬੈਠਾ, ਆ ਦੇਖੋ ਬਾਈ, ਕਾਲਾ ਗੁਲਾਬੀ ਟੂਸਾ ਹੈ ਨਾ।
ਇਹਦੇ ਨਾਲ ਡੰਡਾ, ਇੱਧਰ ਕਾਲਾ।
ਹਾਂ, ਆ ਦੇਖ, ਕਾਲਾ ਗੁਲਾਬੀ ਟੂਸਾ।
ਤੁਸੀਂ ਟੌਰੀ ਵਾਲੇ ਦੇ।
ਨਹੀਂ, ਨਹੀਂ, ਜੱਸਾ ਹਾਰ ਗਿਆ, ਸ਼ਰਤ ਹਾਰ ਗਿਆ ਜੱਸਾ।
ਤੁਸੀਂ ਹਾਰੇ ਹੋ ਜੀ।
ਜੱਸਾ ਸ਼ਰਤ ਹਾਰ ਗਿਆ। ਆ ਲੈ, ਆ ਦਿਖਾ ਇੱਧਰ ਨੂੰ ਦੋਏ ਹੁਣ ਖੋਲ ਕੇ, ਆਹ ਨਾ ਨਾ ਖੋਲ।
ਇੱਧਰ ਕਾਲਾ ਟੂਸਾ।
ਹਾਂ, ਡੰਡਾ ਖੋਲ।
ਇੱਧਰ ਕਾਲਾ ਡੰਡਾ, ਕਾਲਾ ਗੁਲਾਬੀ ਟੂਸਾ।
ਬਸ ਠੀਕ ਹੈ, ਓਕੇ ਰਿਪੋਰਟ ਹੈ। ਤੇ ਚਲੋ ਬਾਈ, ਬੱਚਿਆਂ ਨੂੰ ਪਾਣੀ ਪੂਣੀ ਦੇਤਾ, ਠੀਕ ਹੈ। ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮੇਰਾ ਵੀਰ ਦੱਸਿਓ ਕੋਠੇ ਤੇ ਕਦ ਬੱਚੇ ਲੈ ਕੇ ਜਾਈਏ, ਮੌਸਮ ਜਿਹਾ ਕਦ ਸੈੱਟ ਹੈ, ਠੀਕ ਹੈ। ਦੱਸ ਦਿਓ, ਹਲੇ ਤਾਂ ਹੁਣ 2-3 ਦਿਨ ਹੋ ਗਏ ਸੂਰਜ ਨਹੀਂ ਨਿਕਲਿਆ, ਠੀਕ ਹੈ ਨੀ, ਠੰਡ ਵੀ ਜ਼ਿਆਦਾ ਹੈ ਨਾ। ਬਾਕੀ ਤੁਸੀਂ ਦੱਸ ਦਿਓ, ਠੀਕ ਹੈ ਮੇਰੇ ਵੀਰ ਭਰਾ, ਵੀ ਕਿਵੇਂ ਆ ਸਿਸਟਮ, ਫਿਰ ਉਹ ਹਿਸਾਬ ਨਾਲ ਅਸੀਂ ਬੱਚੇ ਉੱਪਰ ਲੈ ਜਾਵਾਂਗੇ। ਤੇ ਚਲੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਠੰਡ ਕਰਕੇ ਇਹੋ ਜਿਹੇ ਵਲੌਗ ਬਣਨੇ ਆ ਮੇਰਾ ਵੀਰ, ਠੀਕ ਹੈ। ਮਿਲਦੇ ਹਾਂ ਅਗਲੇ ਵਲੌਗ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੂੰ ਕੀ ਲੱਭਣਾ ਇਸੇ?
ਮੈਂ ਤਾਂ ਅੱਖ ਦੇਖਦਾ ਸੀ ਬੱਚੇ।
ਕਿਹੜੇ ਦੀ?
ਉਹ ਵੀ ਭੂਰੇ ਗੋਟੇ ਵਾਲੀ ਜਿਹੜੇ ਛੱਡੇ।
ਬਸ ਠੀਕ ਹੈ, ਠੀਕ ਹੈ। ਚਲੋ ਮਿਲਦੇ ਹਾਂ ਅਗਲੇ ਵਲੌਗ।